ਤਾਂ ਦੋਸਤੋ, ਇਸ ਸਾਲ ਮੈਂ ਅਠਾਰਾਂ ਛਿਆਸੀ ਮੁੱਛਲ ਖੇਤ ਦੇ ਵਿੱਚ ਨਹੀਂ ਵਾੜਨੀ। ਪਿਛਲੇ ਸਾਲ ਝੜੀ ਜ਼ਰੂਰ ਆ, ਕਿੱਲੇ ਦੀ ਸੱਠ ਮਣ ਦਸ ਕਿਲੋ ਨਿਕਲੀ ਜ਼ਰੂਰ ਆ, ਦਾਣਾ ਵੀ ਬਿਲਕੁਲ ਕਾਲਾ ਸੀ, ਫਿਰ ਵੀ ਰੇਟ ਇਹਦਾ ਲੱਗ ਗਿਆ ਇਕਤਾਲੀ ਸੌ ਪੰਜਾਹ, ਪਰ ਮੈਂ ਫਿਰ ਵੀ ਇਹ ਖੇਤ ਦੇ ਵਿੱਚ ਨਹੀਂ ਵਾੜਨੀ। ਜਿੰਨਾ ਕੁਛ ਆਮ ਮੁੱਛਲ ਵਾਸਤੇ ਕਰਨਾ ਪੈਂਦਾ, ਓਨਾ ਹੀ ਅਠਾਰਾਂ ਛਿਆਸੀ ਵਾਸਤੇ ਕਰਨਾ ਪੈਂਦਾ। ਦੋਸਤੋ, ਇੱਕ ਵਾਰਾਂ ਤਾਂ ਲੰਮੇ ਬੂਟੇ ਇੰਨੇ ਕੀ ਨਿਕਲ ਗਏ, ਜਾਨ ਹਲਕ 'ਚ ਆ ਗਈ ਸੀ, ਠੀਕ ਹੈ ਕਿ ਨਹੀਂ? ਇੱਕ ਤਾਂ ਬੀ ਨਹੀਂ ਮੈਂ ਬਿੱਲ ਤੇ ਲਿਆ, ਸਭ ਤੋਂ ਵੱਡੀ ਗਲਤੀ, ਬੀ ਮੈਂ ਲੈ ਆਇਆ ਕਿਸੇ ਤੋਂ, ਠੀਕ ਹੈ ਕਿ ਨਹੀਂ? ਪਹਿਲੀ ਗੱਲ ਤਾਂ ਇਦਾਂ ਕਿਸੇ ਤੋਂ ਲੈਣਾ ਨਹੀਂ ਚਾਹੀਦਾ। ਬੀ ਲਓ ਚੰਗੀ ਕੰਪਨੀ ਤੋਂ, ਬਿੱਲ ਉਹਦਾ ਲਓ, ਭਲਾਂ ਦੀ ਤੁਹਾਨੂੰ ਦੋ ਢਾਈ ਸੌ ਰੁਪਏ ਕਿਲੋ ਕਿਉਂ ਨਾ ਪਵੇ। ਇੱਕ ਕੰਪਨੀ ਹੈ ਸ਼ਕਤੀ ਵਰਧਕ, ਸਾਡੇ ਇੱਥੇ pb ਚੌਦਾਂ ਸੌ ਇੱਕ ਸੱਜਣਾ ਨੇ ਲਾਈ ਸੀ ਸ਼ਕਤੀ ਵਰਧਕ ਦੀ ਲਿਆ ਕੇ। ਦੋਸਤੋ, ਪੰਜ ਪਰਸੈਂਟ ਬੂਟੇ ਨਿਕਲੇ ਸਾਰੇ ਵਧਵੇਂ, ਤੇ ਝਾੜ ਵੀ ਦੋਸਤੋ ਪੈਂਹਠ ਮਣ ਦੇਗੀ ਉਹ। ਤੇ ਸਪਰੇਆਂ ਵੀ ਉਹਨਾਂ ਨੇ ਮੇਰੇ ਜਿੰਨੀਆਂ ਨਹੀਂ ਕੀਤੀਆਂ ਜਿੰਨੀਆਂ ਮੈਂ ਅਠਾਰਾਂ ਛਿਆਸੀ ਤੇ ਕਰਤੀਆਂ। ਦੋਸਤੋ, ਬੜਾ ਕੁਛ ਪੈ ਜਾਂਦਾ, ਬਲਾਸਟ ਵਗੈਰਾ ਪੈ ਜਾਂਦਾ, ਗਰਦਨ ਮਰੋੜ ਪੈ ਜਾਂਦਾ, ਮੁੰਜਰ ਟੁੱਟ ਕੇ ਲਮਕ ਜਾਂਦੀ ਆ ਨਾ, ਉਹ ਜੇ ਮਸ਼ੀਨ ਨੀਵੀਂ ਕਰੀਏ ਤਾਂ ਵਿੱਚ ਨਹੀਂ ਆਉਂਦੀ। ਇਸ ਕਰਕੇ ਮੇਰੀ ਸਲਾਹ ਵੀ ਮੈਂ ਤਾਂ ਇਸ ਵਾਰ ਅਠਾਰਾਂ ਛਿਆਸੀ ਖੇਤ ਦੇ ਵਿੱਚ ਨਹੀਂ ਵਾੜਨੀ, ਕਿਉਂਕਿ pb ਚੌਦਾਂ ਸੌ ਇੱਕ ਤੇ ਜਿੰਨਾ ਜ਼ੋਰ ਲੱਗਦਾ ਓਨਾ ਹੀ ਅਠਾਰਾਂ ਛਿਆਸੀ ਤੇ ਲੱਗਦਾ। ਦੂਜੀ ਗੱਲ ਆ ਦੋਸਤੋ, ਅਠਾਰਾਂ ਛਿਆਸੀ ਦਾ ਰੇਟ pb ਚੌਦਾਂ ਸੌ ਇੱਕ ਨਾਲੋਂ ਘੱਟ ਹੁੰਦਾ। ਤੀਜੀ ਗੱਲ ਆ ਦੋਸਤੋ, ਅਠਾਰਾਂ ਛਿਆਸੀ ਰੰਗ ਨਹੀਂ ਬਣਾਉਂਦੀ, pb ਚੌਦਾਂ ਸੌ ਇੱਕ ਦਾ ਰੰਗ ਐਡਾ ਵਧੀਆ ਹੁੰਦਾ, ਨਾਲੇ ਵੇਖਦੀ ਪਹਿਲੇ ਵੱਕੇ ਆ। ਪਿਛਲੇ ਸਾਲ ਮੇਰੇ ਸਾਹਮਣੇ pb ਚੌਦਾਂ ਸੌ ਇੱਕ ਵਿਕੀ ਸੀ ਪੰਤਾਲੀ ਸੌ ਤੇ ਮੇਰੀ ਅਠਾਰਾਂ ਛਿਆਸੀ ਵਿਕੀ ਸੀ ਇਕਤਾਲੀ ਸੌ ਪੰਜਾਹ ਰੁਪਏ, ਸਾਢੇ ਤਿੰਨ ਸੌ ਰੁਪਏ ਦਾ ਫਰਕ ਸੀ, ਠੀਕ ਆ ਬਾਈ ਜੀ। ਐਵਰੇਜ ਝਾੜ ਵੀ ਵੱਧ ਨਿਕਲਿਆ pb ਚੌਦਾਂ ਸੌ ਇੱਕ, ਸੱਤਰ ਸੱਤਰ ਮਣ ਪੈਂਹਠ ਪੈਂਹਠ ਮਣ ਚੜੀ, ਇਹ ਮਸਾਂ ਹੀ ਅਠਵੰਜਾ ਸੱਠ ਅਠਵੰਜਾ ਸੱਠ ਮਣ ਝੜਦੀ ਆ। ਉਹ ਮੇਰਾ ਤਾਂ ਵਾਹਣ ਚੰਗਾ ਸੀ ਤਾਂ ਝੜ ਗਈ, ਬਾਕੀ ਬੌਰੀਆਂ ਨੇ ਲਾਈ ਸੀ ਤਾਂ। ਦੂਜੀ ਗੱਲ ਆ, ਲਵਾਓ ਬੌਰੀਆਂ ਤੋਂ। ਜੇਕਰ ਤੁਸੀਂ ਬੌਰੀਆਂ ਤੋਂ ਲਵਾਓਗੇ ਤਾਂ ਉਹਦੇ 'ਚ ਵੱਡਾ ਬੂਟਾ ਘੱਟ ਨਿਕਲਦਾ, ਭਈਆਂ ਤੋਂ ਵੀ ਲਵਾਓਗੇ ਤਾਂ ਵੱਡਾ ਬੂਟਾ ਘੱਟ ਨਿਕਲਦਾ। ਪਤਾ ਨਹੀਂ ਕੀ ਗੱਲ ਹੈ ਕਿ ਮੈਂ ਅਬਜ਼ਰਵ ਗੱਲ ਕੀਤੀ ਹੈ ਵੀ ਬੌਰੀਆਂ ਸਿੱਖਾਂ ਨੇ ਲਾਈ ਸੀਗੀ ਇੱਥੇ, ਮੈਂ ਤੁਹਾਨੂੰ ਵਿਖਾ ਦੂੰਗਾ। ਤੇ ਮੇਰੀ ਵੀ ਇੱਕ ਕਿੱਲਾ ਬੌਰੀਆਂ ਸਿੱਖਾਂ ਨੇ ਲਾਇਆ ਸੀਗਾ, ਮੈਂ ਤੁਹਾਨੂੰ ਵਿਖਾਇਆ, ਪਿਛਲੀਆਂ ਵੀਡੀਓ ਜਾ ਕੇ ਦੇਖ ਲਿਆ ਜੀ ਮੁੱਛਲ ਦੀਆਂ। ਬਾਈ ਜੀ, ਜਿਹੜਾ ਬੌਰੀਆਂ ਸਿੱਖਾਂ ਨੇ ਇੱਕ ਕਿੱਲਾ ਲਾਇਆ ਸੀ, ਮੈਂ ਆਣਾ ਵੀ ਮੰਨ ਗਿਆ, ਮੈਂ ਤਾਂ ਬਹੁਤ ਸੋਹਣਾ ਲਾਇਆ। ਪੰਜਾਬੀ ਬੌਰੀਆਂ ਸਿੱਖ ਸੀ, ਕੋਈ ਮੁੱਛ ਵੱਡਾ ਬੂਟਾ ਨਹੀਂ ਨਿਕਲਿਆ ਤੇ ਦਾਣਾ ਵੀ ਠੀਕ ਸੀ। ਭਈਆਂ ਨੇ ਲਾਇਆ ਸੀ, ਉਹ ਦਾਣਾ ਕਾਲੇ ਹੋ ਗਏ ਸੀਗੇ, ਤੇ ਪੰਜਾਬੀਆਂ ਨੇ ਵੀ ਲਾਇਆ ਸੀ ਅਠਾਰਾਂ ਸੰਤਾਲੀ, ਠੀਕ ਸੀ, ਪਰ ਫਬਾ ਚੰਗਾ ਬਣਦਾ, ਫੋੜ ਚੰਗੀ ਕਰਦਾ, ਪਰ ਪਤਾ ਨਹੀਂ ਕੀ ਗੱਲ, ਮੁੰਜਰ ਵੀ ਘੱਟ ਲੱਗਦੀ ਆ, ਦਾਣੇ ਘੱਟ ਹੁੰਦੇ ਆ, ਵਜਨ ਘੱਟ ਹੁੰਦਾ, ਕਿਉਂਕਿ ਕੀ ਪਤਾ ਸੰਘਣਾ ਲਾ ਦਿੰਦੇ ਆ ਕਿਵੇਂ ਆ। ਪਰ ਬੌਰੀਆਂ ਸਿੱਖ ਜਿਹੜੇ ਲਾਉਂਦੇ, ਉਹ ਲਾਉਂਦੇ ਵੀ ਸੰਘਣਾ, ਪਤਾ ਨਹੀਂ ਯਾਰ ਕੀ ਜਾਦੂ ਕਰਦੇ ਆ, ਹੈਰਾਨ ਆ। ਜਿਹੜੇ ਜਿਹੜੀ ਸਤਾਰਾਂ ਅਠਾਰਾਂ ਬਾਈ ਕਹਿੰਦੇ ਆ, ਸਾਡੇ ਕਹਿੰਦੇ ਬਾਹਠ ਮਣ ਚੜੀ, ਉਹ ਬੌਰੀਆਂ ਸਿੱਖਾਂ ਦੀ ਲੱਗੀ ਸੀ। ਝੋਨਾ ਉਹਨਾਂ ਦਾ ਨੱਬੇ ਪਚਾਨਵੇਂ ਮਣ ਝੜਿਆ, ਉਹ ਵੀ ਬੌਰੀਆਂ ਸਿੱਖਾਂ ਦਾ ਲੱਗਿਆ ਸੀ। ਬਾਕੀ ਦੋਸਤੋ, ਤੁਸੀਂ ਕਮੈਂਟਾਂ 'ਚ ਦੱਸੋ ਤੁਸੀਂ ਕਿਹੜੀ ਲੇਬਰ ਤੋਂ ਲਵਾ ਰਹੇ ਹੋ। ਮੈਂ ਬਾਈ ਜੀ pb ਚੌਦਾਂ ਸੌ ਇੱਕ ਲਾਉਂਗਾ, ਮੈਂ ਅਠਾਰਾਂ ਛਿਆਸੀ ਖੇਤ 'ਚ ਨਹੀਂ ਵਾੜਦਾ। ਬਾਕੀ ਤੁਸੀਂ ਦੱਸੋ ਕਮੈਂਟਾਂ 'ਚ ਵੀ ਤੁਸੀਂ ਅਠਾਰਾਂ ਛਿਆਸੀ ਲਾਉਂਗੇ ਜਾਂ ਨਹੀਂ।